Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਘਰੇਲੂ ਹਿੰਸਾ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਆਮ ਘਰਾਂ ਦੇ ਵਿੱਚ ਤਾਂ ਅਸੀਂ ਦੇਖਦੇ ਹੀ ਹਾਂ, ਪਰ ਬਹੁਤ ਸਾਰੀਆਂ ਵੱਡੀਆਂ ਹਸਤੀਆਂ ਨੇ ਉਹ ਵੀ ਘਰੇਲੂ ਹਿੰਸਾ ਦੀਆਂ ਸ਼ਿਕਾਰ ਨੇ। ਨੂਰਾਂ ਸਿਸਟਰਸ, ਤੁਸੀਂ ਨਾਂ ਸੁਣਿਆ ਨੂਰਾਂ ਸਿਸਟਰਸ ਦਾ, ਔਰ ਬਹੁਤ ਸਾਰੇ ਫੈਨ ਨੇ ਇਹਨਾਂ ਦੇ, ਦੋਵੇਂ ਭੈਣਾਂ ਗਾਉਂਦੀਆਂ ਨੇ। ਪਰ ਜੋਤੀ ਨੂਰਾਂ ਹੋਣਾ ਦਾ ਜਿਹੜਾ ਕਿੱਸਾ ਹੈ ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਜੋਤੀ ਨੂਰਾਂ ਸਾਡੇ ਨਾਲ ਲਾਈਵ ਵੀ ਜੁੜ ਰਹੇ ਨੇ ਔਰ ਜੋਤੀ ਨੂਰਾਂ ਵੀ ਘਰੇਲੂ ਹਿੰਸਾ ਦਾ ਸ਼ਿਕਾਰ ਹੋਏ ਨੇ ਔਰ ਜੋਤੀ ਨੂਰਾਂ ਹੋਣਾ ਨੇ ਵੀ ਤਲਾਕ ਦੀ ਮੰਗ ਕੀਤੀ ਹੈ। ਸਾਡੇ ਨਾਲ ਜੋਤੀ ਨੂਰਾਂ ਲਾਈਵ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ, ਸਵਾਗਤ ਵੀ ਕਰਦੇ ਹਾਂ। ਜੋਤੀ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ pro punjab tv ਤੇ, ਬਹੁਤ ਬਹੁਤ
thank you ਭਾਜੀ, ਔਰ ਸਾਰੇ ਸਰੋਤਿਆਂ ਨੂੰ ਮੇਰਿਆਂ ਨੂੰ ਔਰ ਤੁਹਾਨੂੰ ਸਾਰਿਆਂ ਨੂੰ ਸਲਾਮ, ਆਦਾਬ, ਸਤਿ ਸ਼੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ। ਜੋਤੀ ਜੀ, ਸਭ ਤੋਂ ਪਹਿਲਾਂ ਤਾਂ ਦੱਸਿਓ, ਵਧੀਆ ਜ਼ਿੰਦਗੀ ਚੱਲ ਰਹੀ ਸੀ, ਕੀ ਹੋ ਗਿਆ ਕਿ ਤੁਸੀਂ ਤਲਾਕ ਮੰਗਿਆ ਆਪਣੇ ਪਤੀ ਦੇ ਕੋਲੋਂ? ਘਰੇਲੂ ਹਿੰਸਾ ਦਾ ਮੈਂ ਪਹਿਲਾਂ ਹੀ ਜ਼ਿਕਰ ਕੀਤਾ, ਪੂਰੀ ਕਹਾਣੀ ਦੱਸਿਓ, ਪੂਰੀ ਗੱਲਬਾਤ ਕੀ ਹੈ, ਵਜ੍ਹਾ ਕੀ ਹੈ ਪਿੱਛੇ ਦੀ?
ਬਸ ਭਾਜੀ, ਕੁਝ ਚੀਜ਼ਾਂ ਇਦਾਂ ਦੀਆਂ ਸੀਗੀਆਂ ਕਿ ਜਿਹੜੀਆਂ ਮੈਨੂੰ ਨਹੀਂ ਚੰਗੀਆਂ ਲੱਗੀਆਂ, ਤੇ ਮਤਲਬ ਜਿੱਦਾਂ ਅੱਜ ਕੱਲ੍ਹ ਜਿੱਦਾਂ ਭੰਗ ਭੁੰਗ ਪੀਂਦੇ ਨੇ, ਉਸ ਚੀਜ਼ਾਂ ਤੋਂ ਮੈਂ ਬੜੀ ਬਰਖਲਾਫ ਸੀਗੀ।
ਹੂੰ ਹੂੰ
ਤੇ ਕੁਛ ਮਤਲਬ ਬਹੁਤ ਚੀਜ਼ਾਂ ਸੀਗੀਆਂ, ਮੈਂ ਬੜੀ ਡਿਸਟਰਬ ਡਿਸਟਰਬ ਸੀਗੀ ਇਹਨਾਂ ਚੀਜ਼ਾਂ ਤੋਂ।
ਹੂੰ
ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਮਤਲਬ ਕਲੇਸ਼ ਹੋ ਜਾਣਾ ਜਾਂ ਕੋਈ ਗੱਲ ਮੈਂ ਪੁੱਛਣੀ ਆ ਤਾਂ ਉਸ ਚੀਜ਼ ਦਾ ਮੈਨੂੰ ਕਦੇ ਜਵਾਬ ਨਹੀਂ ਆਇਆ, ਤਾਂ ਮੈਨੂੰ ਮਾਰਨ ਕੁੱਟਣ ਲੱਗ ਪੈਣਾ ਐਵੇਂ ਬੇਵਜ੍ਹਾ ਤੋਂ।
ਹੂੰ ਹੂੰ
ਤਾਂ ਭਾਜੀ ਇਹ ਚੀਜ਼ਾਂ ਮੈਂ ਬਰਦਾਸ਼ਤ ਕਰਦੀ ਆਈ ਕਰਦੀ ਆਈ, ਫਿਰ ਇੱਕ ਦਿਨ ਤਾਂ ਫਿਰ ਭਾਜੀ ਕਹਿੰਦੇ ਹੁੰਦੇ ਨਾ, ਬਰਦਾਸ਼ਤ ਦੀ ਜਿਹੜੀ ਹੱਦ ਨਾ ਉਹ ਟੁੱਟ ਜਾਂਦੀ ਹੈ।
ਹੂੰ ਨਹੀਂ ਜੀ ਜੀ
ਤੇ ਭਾਜੀ ਮਤਲਬ ਬੜਾ ਔਖਾ ਜਿਹਾ ਬਿਹੇਵੀਅਰ ਸੀਗਾ, ਮੇਰੇ ਕੋਲ ਘਰ ਨਹੀਂ ਰਹਿਣਾ, ਤੇ ਸ਼ੋਅ ਤੋਂ ਬਾਅਦ ਵੀ ਉਹਨਾਂ ਨੇ ਆਪਣਾ ਸ਼ੋਅ ਤੇ ਚਲ ਜਾਣਾ, ਮੈਂ ਆਪਣਾ ਘਰ ਆ ਜਾਣਾ। ਮਤਲਬ ਕੋਈ ਚੀਜ਼ ਦਾ ਕੋਈ ਮਤਲਬ ਬੜੀ ਕਨਫਿਊਜ਼ਨ ਸੀਗੀ ਇਸ ਇਸ ਲਾਈਫ ਨੂੰ ਲੈ ਕੇ। ਤਾਂ ਸਿਰਫ ਤੇ ਸਿਰਫ ਬਰਦਾਸ਼ਤ ਕੀਤਾ ਕਿ ਤੁਹਾਡੇ ਸਰੋਤਿਆਂ ਕਰਕੇ ਔਰ ਇੱਕ ਮਾਲਕ ਦੇ ਕਰਕੇ। ਮੈਨੂੰ ਇਹ ਸੀਗਾ ਕਿ ਚਲੋ ਮੇਰਾ ਕੌਨਫੀਡੈਂਸ ਇਹ ਇਦਾਂ ਹੀ ਬਰਕਰਾਰ ਰਹੂਗਾ, ਕੋਈ ਨਾ, ਪਰ ਉਹ ਚੀਜ਼ਾਂ ਨਹੀਂ ਬਰਦਾਸ਼ਤ ਹੋਈਆਂ।
ਹੂੰ
ਮੈਂ ਮੈਂ ਜਿੱਦਾਂ ਇਹ ਅੱਠ ਸਾਲ ਬਿਤਾਏ ਆ ਨਾ, ਉਹ ਭਾਜੀ ਮੈਨੂੰ ਹੀ ਪਤਾ, ਮੈਂ ਹੀ ਜਾਣਦੀ ਹਾਂ ਕਿ ਮੈਂ ਕਿੱਦਾਂ ਬਿਤਾਏ ਨੇ। ਬਟ ਉਹਨਾਂ ਨੇ ਇਹ ਚੀਜ਼ ਨੂੰ ਬਿਲਕੁਲ ਕਦੀ ਇੱਕ ਦਿਨ ਵੀ ਨਹੀਂ ਸਮਝਿਆ।
ਹੂੰ
ਜਦੋਂ ਜੇ ਮੈਂ ਕਹਿਣਾ ਤੁਸੀਂ ਮੇਰੀ ਗੱਲ ਸੁਣ ਲਓ, ਬੈਠ ਕੇ ਗੱਲ ਸੁਣੋ, ਤਾਂ ਕਹਿਣਾ ਨਹੀਂ, ਜੇ ਗੱਲ ਕਿਸੇ ਨੇ ਕਰਨੀ ਹੋਵੇ ਤਾਂ ਤੁਰ ਫਿਰ ਕੇ ਗੱਲਾਂ ਹੋ ਜਾਂਦੀਆਂ ਆ, ਬੈਠ ਕੇ ਗੱਲ ਕੀ ਕਰਨੀ।
ਹੂੰ
ਮਤਲਬ ਜਦੋਂ ਹੀ ਦੇਖਣਾ ਮੈਂ ਆ ਗਿਆ, ਮੈਂ ਚੱਲਾਂ, ਮੈਂ ਚੱਲਾਂ, ਮੈਂ ਕਹਿਣਾ ਕਿੱਥੇ ਚੱਲਿਆ, ਮੈਨੂੰ ਕੰਮ ਆ, ਮੈਂ ਚੱਲਿਆ।
ਹੂੰ
ਮਤਲਬ ਘਰ ਮੇਰੇ ਕੋਲ ਇੱਕ ਇੱਕ ਦਸ ਮਿੰਟ ਵੀ ਨਹੀਂ ਕਦੀ ਬੈਠੇ ਇਕੱਠੇ,
ਹੂੰ
ਕਦੀ ਦੁੱਖ ਸੁੱਖ ਨਹੀਂ ਫੋਲਣਾ, ਕਦੀ ਕੋਈ ਗੱਲ ਨਹੀਂ, ਕੋਈ ਕੋਈ ਤਕਲੀਫ ਨਾਲ ਮੇਰੇ ਨਾਲ ਮਤਲਬ ਨਹੀਂ, ਕੋਈ ਚੀਜ਼ ਨਾਲ, ਬਸ ਕੰਮ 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 ਕੰਮ, ਬਸ ਕੰਮ ਦੇ ਅਕੋਰਡਿੰਗ ਸਾਰੀਆਂ ਗੱਲਾਂ ਹੁੰਦੀਆਂ ਸੀ ਬਸ। ਔਰ ਜਦੋਂ ਮਤਲਬ ਹੋਣਾ ਉਦੋਂ ਮੈਨੂੰ ਕੰਮ ਲਈ ਬੜਾ ਪਿਆਰ ਕਰਨ ਲੱਗ ਪੈਣਾ, ਜਦੋਂ ਨਹੀਂ ਆ ਤੇ ਉਦੋਂ ਘਰ ਵੀ ਨਹੀਂ ਵੜਨਾ, ਨਾ ਮੈਨੂੰ ਮੇਰਾ ਹੀ ਪਤਾ ਹੋਣਾ ਮੈਂ ਕਿੱਥੇ ਆ ਕਿੱਥੇ ਨਹੀਂ।
ਹੂੰ
ਸੋ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਭਾਜੀ ਡਿਸਟਰਬੈਂਸ ਤਾਂ ਕਰਦੀਆਂ ਹੀ ਨੇ।
ਹੂੰ ਤੁਸੀਂ ਭੰਗ ਦਾ ਜ਼ਿਕਰ ਕੀਤਾ।
ਹਾਂਜੀ।
ਹੂੰ ਭੰਗ ਪੀਂਦੇ ਨੇ?
ਹਾਂਜੀ, ਅਫੀਮ ਵਗੈਰਾ ਵੀ ਕਾਫੀ ਇੱਦਾਂ ਦੀਆਂ ਚੀਜ਼ਾਂ ਕਰਦੇ, ਖਾਂਦੇ ਪੀਂਦੇ ਨੇ।
ਹੂੰ।
ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਇਸ ਚੀਜ਼ ਦਾ ਜਾਂ ਤੁਹਾਨੂੰ ਕਦੋਂ ਪਤਾ ਲੱਗਿਆ? ਤੁਸੀਂ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਭਾਈ ਨਸ਼ੇ ਪੱਤੇ ਤੋਂ ਦੂਰ ਰਹੋ?
ਭਾਜੀ ਮੈਂ ਬੜਾ ਬੜਾ ਕਿਹਾ ਮੈਂ, ਇਹਨਾਂ ਦਾ ਫਰੈਂਡ ਸਰਕਲ ਵੀ ਬੜਾ ਗੰਦਾ ਆ, ਜਿਹੜਾ ਇਹਨਾਂ ਦੇ ਨਾਲ ਦੇ ਆ ਨਾ ਸਭ, ਉਹ ਵੀ ਇਹਨਾਂ ਨੂੰ ਕਦੀ ਉਹਨਾਂ ਨੇ ਮੱਤ ਨਹੀਂ ਦਿੱਤੀ, ਕਦੀ ਉਹਨਾਂ ਨੇ ਇਹ ਨਹੀਂ ਸਮਝਾਇਆ ਕਿ ਨਹੀਂ ਤੁਸੀਂ ਭਾਜੀ ਘਰ ਜਾਓ ਨਾ।
ਹੂੰ ਹੂੰ
ਇਹਨਾਂ ਨੇ ਬਸ ਏਦਾਂ ਹੀ ਬੈਠੇ ਰਹਿਣਾ ਸਾਰਿਆਂ ਨੇ, ਉੱਥੇ ਸੀਟਾਂ ਸੂਟਾਂ ਫੂਕੀ ਜਾਣੀਆਂ, ਬਸ ਠੀਕ ਆ। ਜਦੋਂ ਜੀ ਕੀਤਾ ਆ ਘਰ ਆ ਗਏ, ਜਦੋਂ ਜੀ ਕੀਤਾ ਬਾਹਰ ਰਹੇ।
ਹੂੰ
ਜੇ ਸ਼ਾਮ ਨੂੰ ਨਿਕਲਣਾ ਘਰੋਂ, ਮੰਨ ਲਓ ਨਹਾ ਧੋ ਕੇ ਤਿੰਨ ਵਜੇ ਜਾਂ ਚਾਰ ਵਜੇ ਜਾਂ ਜਿੰਨਾ ਵੀ ਟਾਈਮ ਹੋਇਆ, ਇਹਨਾਂ ਨੇ ਉੱਠਣਾ, ਜਿੱਦਾਂ ਨੀਂਦ ਖੁੱਲਣੀ ਆ, ਨਹਾ ਨੂਹ ਕੇ ਆਪਣਾ ਫਰੈਸ਼ ਫਰੁਸ਼ ਹੋ ਕੇ ਚੱਲ ਜਾਣਾ। ਫਿਰ ਮੇਰੇ ਕੋਲੇ ਆਉਣਾ ਆ ਤਿੰਨ ਵਜੇ, ਛੇ ਵਜੇ ਸਵੇਰੇ, ਫਿਰ ਆਂਦੇ ਸੋ ਜਾਣਾ।
ਹੂੰ
ਉਹ ਸਿਗਰਟ ਪੀਤੀ ਹੁੰਦੀ ਸੀਗੀ, ਆ ਕੇ ਫੇਰ ਸੋ ਜਾਣਾ। ਤਾਂ ਮੈਂ ਸੋਚਣਾ ਵੀ ਮੇਰੇ ਨਾਲ ਤਾਂ ਬੋਲ ਬੁਲਾਰਾ ਹੀ ਹੈ ਨਹੀਂ, ਫਿਰ ਜਾਂ ਤਾਂ ਤੁਸੀਂ ਮੈਨੂੰ ਲੱਗਦਾ ਹੋਟਲ ਸਮਝਿਆ ਹੋਇਆ ਇਹਨੂੰ ਘਰ ਨੂੰ, ਵੀ ਠੀਕ ਆ ਆਪਣਾ ਇੰਜੋਇਮੈਂਟ ਕਰਦੇ ਪਏ ਆ, ਬਸ ਠੀਕ ਆ, ਇੱਕ ਸੋਣਾ ਆ, ਸੋ ਕੇ ਉੱਠਣਾ, ਉੱਠ ਕੇ ਆਪਣਾ ਫਰੈਸ਼ ਹੋਣਾ ਤੇ ਚਲੋ ਤੁਰ ਜਾਣਾ।
ਹੂੰ ਹੂੰ
ਮੈਨੂੰ ਕਦੀ ਦੁੱਖ ਤਕਲੀਫ ਨਾਲ ਕਦੀ ਨਹੀਂ ਉਹਨਾਂ ਨੇ ਇਸ ਚੀਜ਼ ਨੂੰ ਦੇਖਿਆ।
ਤਾਂ ਸਮਝਾਉਣ ਦੀਆਂ ਕੋਸ਼ਿਸ਼ਾਂ?
ਕਿਸੇ ਨੇ ਵੀ ਭਾਜੀ, ਕਿਸੇ ਨੇ ਵੀ ਘਰ ਚੋਂ ਨਹੀਂ ਸਮਝਾਇਆ।
ਹੂੰ
ਮੈਂ ਸਭ ਨਾਲ ਗੱਲ ਕੀਤੀ ਆ, ਇਹਨਾਂ ਦੀਆਂ ਸਿਸਟਰ ਦੇ ਨਾਲ ਵੀ ਗੱਲ ਕੀਤੀ ਆ, ਮੈਂ ਮੈਂ ਮਦਰ ਨਾਲ ਵੀ ਗੱਲ ਕੀਤੀ।
ਹੂੰ
ਮੇਰੇ ਫਾਦਰ ਇਨ ਲਾਅ ਦੀ ਡੈਥ ਹੋ ਗਈ, ਮੈਂ ਉਹਨਾਂ ਨੂੰ ਵੀ ਮੈਸੇਜ ਕਰਦੀ ਰਹੀ, ਉਹਨਾਂ ਨੂੰ ਵੀ ਮੈਂ ਦੱਸਿਆ ਵੀ ਪਾਪਾ ਐਦਾਂ ਆ, ਆਹ ਪ੍ਰੋਬਲਮ ਆ, ਇਹਨਾਂ ਨੂੰ ਸਮਝਾਓ।
ਹੂੰ ਹੂੰ
ਤਾਂ ਭਾਜੀ ਮੇਰੀ ਕਿਸੇ ਨੇ ਗੱਲ ਨਹੀਂ ਸਮਝੀ ਔਰ ਅੱਜ ਇਹ ਚੀਜ਼ ਹੋ ਗਈ ਆ। ਔਰ ਇਹ ਅੱਕ ਕੇ ਭਾਜੀ ਇਹ ਚੀਜ਼ ਹੋਈ ਕਿ ਜਦੋਂ ਮੈਨੂੰ ਮੇਰੀ ਕਿਸੇ ਨੇ ਗੱਲ ਹੀ ਨਹੀਂ ਸੁਣਨੀ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ। ਬੜਿਆ ਭਾਜੀ ਬੜੀ ਵਾਰੀ ਬੈਠ ਕੇ ਗੱਲ ਕੀਤੀ ਮੈਂ, ਬੜੀ ਵਾਰੀ ਸਲਾਹ ਮਸ਼ਵਰਾ ਮੈਂ ਕੀਤਾ ਵੀ ਨਾ ਕਰੋ, ਇਦਾਂ ਨਾ ਕਰੋ।
ਹੂੰ
ਆਪਣੇ ਘਰਦਿਆਂ ਨੂੰ ਲੈ ਕੇ ਵੀ ਮੈਂ ਵਿੱਚ ਘਰ ਬੈਠੀ ਆ ਵੀ ਆਓ ਇੱਧਰ, ਇਹਨਾਂ ਨੂੰ ਸਮਝਾਓ। ਜਦੋਂ ਭਾਜੀ ਉਹਨਾਂ ਨੇ ਆਣਾ, ਇਹਨਾਂ ਨੇ ਮੇਰੇ ਨਾਲ ਲੜ ਲੁੜ ਕੇ ਘਰੋਂ ਬਾਹਰ ਨਿਕਲ ਜਾਣਾ।
ਹੂੰ
ਪਾਪਾ ਮੇਰੇ ਨੇ ਫੋਨ ਕਰਨਾ ਤਾਂ ਇਹਨਾਂ ਨੇ ਫੋਨ ਨਹੀਂ ਚੱਕਣਾ।
ਹੂੰ
ਸੋ ਇਹ ਚੀਜ਼ਾਂ ਭਾਜੀ ਬੇਵਜ੍ਹਾ, ਭਾਜੀ ਜਦੋਂ ਵੀ ਮੈਨੂੰ ਹੱਥ ਮਾਰਿਆ ਮੇਰੇ ਬੇਵਜ੍ਹਾ ਹੀ ਮਾਰਿਆ। ਮੇਰੇ ਜਦੋਂ ਹੱਥ ਮਾਰਿਆ ਭਾਜੀ, ਮੇਰੇ ਇਦਾਂ ਦੀ ਚੀਕ ਪਵਾਈ ਆ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੈਂ ਸੋਚਣਾ ਕਿ ਯਾਰ ਮੇਰਾ ਕੋਈ ਆਪਣਾ ਵੀ ਦਰਦ ਆ, ਉਹਨੂੰ ਵੀ ਸੁਣ ਲਓ, ਵੀ ਮੈਂ ਤੁਹਾਡੇ ਤੇ ਕਿਹੜਾ ਕੋਈ ਡਾਕਾ ਮਾਰਨ ਡਈ ਆ ਵੀ ਜਾਂ ਮੈਂ ਤੁਹਾਨੂੰ ਖਾ ਥੋੜੀ ਜਾਣਾ।
ਹੂੰ
ਪਰ ਉਹ ਇਹਨਾਂ ਨੂੰ ਇਸ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਸੀ। ਫਿਰ ਭਾਜੀ ਮੇਰੇ ਘਰ ਵੀ ਸਾਰੇ ਰੈਂਟ ਤੇ ਆ, ਮੇਰੀਆਂ ਕਾਰਾਂ ਵੀ ਰੈਂਟ ਤੇ ਆ, ਮੇਰੇ ਮੇਰੇ ਨਾਵੇਂ ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ।
ਹੂੰ
ਤਾਂ ਫਿਰ ਭਾਜੀ ਤੁਸੀਂ ਖੁਦ ਖੁਦ ਮੈਨੂੰ ਦੱਸੋ, ਤੁਸੀਂ ਸਿਆਣੇ ਆ, ਫਿਰ ਬੰਦਾ ਕਿੱਦਾਂ ਬਰਦਾਸ਼ਤ ਕਰੂਗਾ?
ਸ਼ੋਅ ਤਾਂ ਤੁਹਾਡੇ ਬਹੁਤ ਚੰਗੇ ਚੱਲਦੇ ਨੇ, ਫਿਰ ਵੀ ਪੈਸਾ ਹੈ ਨਹੀਂ ਕਿ ਪੂਰੀ ਦੁਨੀਆ ਦੇ ਵਿੱਚ ਵੱਖ-ਵੱਖ ਦੇਸ਼ਾਂ 'ਚ ਜਾਂਦੇ ਹੋ ਤੁਸੀਂ, ਪੂਰੇ ਇੰਡੀਆ ਦੇ ਵਿੱਚ ਸ਼ੋਅ ਲਾਉਣ ਵਾਸਤੇ ਜਾਂਦੇ ਹੋ ਤੁਸੀਂ, ਫਿਰ ਵੀ ਇਹ ਗੱਲ ਕਹਿ ਰਹੇ ਹੋ ਕਿ ਰੈਂਟ ਤੇ ਕਾਰਾਂ ਨੇ, ਲੋਨ ਤੇ ਨੇ ਔਰ ਘਰ ਰੈਂਟ ਤੇ ਹੈ ਤੁਹਾਡਾ।
ਭਾਜੀ ਉਹ ਸਾਰਾ ਕਿਉਂਕਿ ਭਾਜੀ ਮੇਰੀ ਗੱਲ ਸੁਣੋ, ਮੈਨੇਜਮੈਂਟ ਸਾਰੀ ਇਹਨਾਂ ਨੇ ਆਪਣੇ ਹੱਥ ਕੀਤੀ ਹੋਈ ਸੀਗੀ।
ਹੂੰ
ਮੈਨੂੰ ਕੁਝ ਵੀ ਨਹੀਂ ਪਤਾ ਸੀਗਾ ਭਾਜੀ, ਕੁਝ ਵੀ ਨਹੀਂ ਪਤਾ ਸੀ।
ਹੂੰ
ਮੈਨੂੰ ਤਾਂ ਇਹ ਹੋਣਾ ਵੀ ਚੱਲ ਆਹ ਕਾਰ ਆ ਗਈ ਆ, ਬਸ ਠੀਕ ਆ। ਮੈਨੂੰ ਤਾਂ ਇਹ ਹੁਣ ਪਤਾ ਲੱਗ ਰਿਹਾ ਵੀ ਦੋ ਮਹੀਨੇ ਬਸ ਕਾਰ ਲੈ ਆਣੀ, ਉਹ ਦੋ ਮਹੀਨੇ ਬਾਅਦ ਭੇਜ ਦੇਣੀ ਆ, ਉਸ ਤੋਂ ਬਾਅਦ ਫੇਰ ਦੂਜੀ ਕੋਈ ਕਾਰ ਮੰਗਾ ਲੈਣੀ, ਫਿਰ ਏਦਾਂ ਹੀ ਬਸ ਸਰਕਲਮੈਂਟ ਚੱਲਦਾ ਚੱਲਦਾ ਰਿਹਾ।
ਹੂੰ
ਵੀ ਇੰਨਾ ਪੈਸਾ ਖਰਾਬ ਕੀਤਾ, ਬੰਦਾ ਆਪਣੀ ਇੱਕ ਨਵੀਂ ਗੱਡੀ ਲੈ ਲਵੇ ਜਾਂ ਕੁਛ ਵੀ। ਪਰ ਮੈਨੂੰ ਕੁਛ ਸਮਝ ਨਹੀਂ ਆਇਆ ਵੀ ਇਹ ਕੀ ਸਰਕਲਮੈਂਟ ਹੋਇਆ, ਕੀ ਨਹੀਂ ਹੋਇਆ।
ਹੂੰ
ਸਾਰਾ ਉਹਨਾਂ ਦੇ ਹੱਥ ਸੀਗਾ, ਮੈਨੂੰ ਕੁਛ ਪਤਾ ਨਹੀਂ ਲੱਗਣ ਦਿੱਤਾ।
ਹੂੰ ਦੋ ਹਜ਼ਾਰ ਚੌਦਾਂ ਚ ਮੈਰਿਜ ਹੋਈ ਸੀ
ਹੁਣ ਭਾਜੀ ਪਰਸੋਂ ਥੋੜੇ ਦਿਨਾਂ ਦੀ ਗੱਲ ਆ, ਮੈਂ ਆਪਣਾ ਬੈਂਕ ਅਕਾਊਂਟ ਚੈੱਕ ਕਰਾਇਆ, ਉਹਦੇ ਵਿੱਚ ਮੇਰਾ ਬਾਨਵੇਂ ਹਜ਼ਾਰ ਆ ਓਨਲੀ।
ਜੀ? ਹੂੰ ਹੂੰ
ਹੁਣ ਤੁਸੀਂ ਇਹ ਦੇਖੋ, ਹੁਣ ਜਿੱਦਾਂ ਮੰਨ ਲਓ ਸ਼ੋਵਾਂ ਦੇ ਫੋਨ ਆ ਰਹੇ ਆ ਸਾਨੂੰ, ਉਹ ਸ਼ੋਵਾਂ ਦੇ ਫੋਨ ਇਹਨਾਂ ਨੂੰ ਕਈ ਕੰਟੈਕਟ ਇਹਨਾਂ ਦੇ ਆ ਰਹੇ, ਇਹਨਾਂ ਨੂੰ ਆ ਰਹੇ ਫੋਨ, ਉਹ ਕਹਿੰਦੇ ਵੀ ਅਸੀਂ ਸ਼ੋਅ ਬੁੱਕ ਕਰਵਾਉਣਾ, ਤੇ ਭਾਜੀ ਉਹਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ, ਉਹ ਕਹਿੰਦੇ ਵੀ ਤੁਹਾਡੀ ਪੇਮੈਂਟ ਕਿੱਦਾਂ ਆ, ਤੇ ਇਹ ਕਹਿੰਦੇ ਵੀ ਚਾਰ ਲੱਖ ਰੁਪਇਆ ਜਾਂ ਕੁਛ ਵੀ ਆ, ਤਿੰਨ ਲੱਖ ਰੁਪਇਆ।
ਹੂੰ ਹੂੰ
ਮੈਨੂੰ ਤਾਂ ਭਾਜੀ ਅੱਜ ਤੱਕ ਪੇਮੈਂਟ ਦਾ ਨਹੀਂ ਪਤਾ ਕਿੰਨੀ ਸ਼ੋਅ ਤੋਂ ਲੈਂਦੇ, ਕਿੰਨੀ ਪੇਮੈਂਟ ਨਹੀਂ ਲੈਂਦੇ।
ਹੂੰ ਹੂੰ
ਤੇ ਉਹਨਾਂ ਨੇ ਇੰਨੀ ਗੱਲ ਕਹੀ ਤੇ ਉਹਨਾਂ ਨੂੰ ਇਹਨਾਂ ਨੇ ਕਿਹਾ, ਕੁਨਾਲ ਜੀ ਨੇ, ਕਹਿੰਦੇ ਤੁਸੀਂ ਦੋ ਲੱਖ ਮੇਰੇ ਅਕਾਊਂਟ 'ਚ ਪਾ ਦਿਓ ਤੇ ਬਾਕੀ ਆਪਾਂ ਡਿਸਕਸ ਕਰ ਲਾਂਗੇ।
ਹੂੰ ਹੂੰ
ਤਾਂ ਉਹਨਾਂ ਨੇ ਜਦੋਂ ਮੇਰੀ ਨਿਊਜ਼ ਦੇਖੀ, ਉਹਨਾਂ ਦਾ ਉਹ ਬੰਦਿਆਂ ਦਾ ਫਿਰ ਮੈਨੂੰ ਫੋਨ ਆਇਆ।
ਅੱਛਾ, ਕੁਨਾਲ ਜਿਨ੍ਹਾਂ ਦਾ ਜ਼ਿਕਰ ਕੀਤਾ ਤੁਹਾਡੇ ਐਕਸ ਮੈਨੇਜਰ ਨੇ ਜਾਂ ਹੁਣ ਵੀ ਨਾਲ ਨੇ?
ਤੇ ਨਹੀਂ, ਹੁਣ ਨਾਲ ਨਹੀਂ ਗਏ।
ਓਕੇ।
ਹੁਣ ਤਾਂ ਭਾਜੀ ਡਿਵੋਰਸ ਕੇਸ ਕਰ ਦਿੱਤਾ, ਹੁਣ ਓਬਵੀਅਸਲੀ ਤੁਹਾਨੂੰ ਵੀ ਪਤਾ ਨਾਲ ਕਿੱਦਾਂ ਰਹਿਣਗੇ।
ਹੂੰ ਨਹੀਂ, ਜਿਸ ਤਰੀਕੇ ਦੇ ਨਾਲ ਕੁਨਾਲ ਹੋਣਾ ਦਾ ਤੁਸੀਂ ਜ਼ਿਕਰ ਕੀਤਾ ਹੈ ਔਰ ਇਸ ਦੇ ਨਾਲ ਹੀ ਤੁਸੀਂ ਤਲਾਕ ਨੂੰ ਲੈ ਕੇ ਜਿਸ ਤਰ੍ਹਾਂ ਤੁਸੀਂ ਕੇਸ ਫਾਈਲ ਕੀਤਾ, ਤਾਂ ਪਹਿਲੀ ਵਾਰ ਜੋਤੀ ਤੁਹਾਨੂੰ ਕਦੋਂ ਮਹਿਸੂਸ ਹੋਇਆ ਕਿ ਭਾਈ ਇਹ ਤਾਂ ਗਲਤ ਪੰਗਾ ਪਾ ਲਿਆ ਜਾਂ ਇਹ ਗਲਤ ਰਾਹ ਚੁਣ ਲਿਆ? ਕਿਉਂਕਿ ਜਦੋਂ ਤੁਸੀਂ ਲਵ ਮੈਰਿਜ ਸੀ ਨਾ ਤੁਹਾਡੀ, ਔਰ ਉਦੋਂ ਤੁਸੀਂ ਪਰਿਵਾਰ ਨੂੰ ਛੱਡ ਕੇ ਆਪਣੇ ਨੂੰ ਇਹਨਾਂ ਦੇ ਨਾਲ ਗਏ, ਇਹਨਾਂ ਨੂੰ ਚੁਣਿਆ।
ਹਾਂਜੀ ਭਾਜੀ, ਪਰ ਉਸ ਚੀਜ਼ ਦੀ ਉਹਨਾਂ ਨੇ ਮੇਰੀ ਕਦਰ ਨਹੀਂ ਪਾਈ। ਮੈਂ ਪਰਿਵਾਰ ਨਹੀਂ, ਮੈਂ ਸਭ ਕੁਝ ਛੱਡਿਆ, ਆਪਣਾ ਨਾਮ ਵੀ ਔਰ ਆਪਣੀ ਤੁਹਾਡੇ ਵਰਗੇ ਸਰੋਤੇ, ਸਾਰਾ ਕੁਝ। ਮੈਂ ਸਾਰਾ ਸਮਾਜ ਨਹੀਂ ਦੇਖਿਆ, ਕੋਈ ਦੁਨੀਆ ਨਹੀਂ ਵੇਖੀ, ਤਾਂ ਮੈਂ ਬੜਾ ਇੱਕ ਭਰੋਸਾ ਕਰਕੇ ਮੈਂ ਇਸ ਮੁੰਡੇ ਕੋਲ ਆਈ ਸੀ, ਪਰ ਉਹਨੇ ਇਸ ਚੀਜ਼ ਦੀ ਮੇਰੀ ਕਦਰ ਹੀ ਨਹੀਂ ਪਾਈ ਭਾਜੀ।
ਹੂੰ
ਮੈਂ ਆਪਣੇ ਰੱਬ ਵਰਗੇ ਮਾਪੇ ਛੱਡੇ, ਉਹ ਵੀ ਇਹਦੀ ਖਾਤਰ, ਪਰ ਉਹਨੇ ਇਸ ਚੀਜ਼ ਦਾ ਇੱਕ ਦਿਨ ਨਹੀਂ ਸੋਚਿਆ ਵੀ ਕੀ ਗੱਲ ਆ ਕੀ ਨਹੀਂ।
ਹੂੰ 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 ਹੂੰ
ਉਹਦਾ ਆਪਣਾ ਮੋਟਿਵ ਸੀਗਾ, ਉਹ ਪੂਰਾ ਹੋ ਗਿਆ, ਬਸ ਗੱਲ ਖਤਮ। ਔਰ ਭਾਜੀ ਕਈਆਂ ਦੇ ਫੋਨ ਆਏ ਆ,
ਉਹਨਾਂ ਦਾ ਕੀ ਮੋਟਿਵ ਸੀ, ਤੁਹਾਨੂੰ ਕੀ ਲੱਗਦਾ ਜੋਤੀ ਜਿਸ ਤਰੀਕੇ ਦੇ ਨਾਲ?
ਬਹੁਤ ਜਾਣਿਆਂ ਦੇ, ਭਾਜੀ ਗੱਲ ਸੁਣੋ ਭਾਜੀ, ਬਹੁਤ ਜਾਣਿਆਂ ਦੇ ਫੋਨ ਆਏ ਆ, ਤਾਂ ਉਹਨਾਂ ਨੇ ਇਹ ਵੀ ਦੱਸਿਆ, ਕਹਿੰਦੇ ਅਸੀਂ ਜਦੋਂ ਕਹਿਣਾ ਵੀ ਕੁਨਾਲ ਜੀ ਸਾਡੀ ਜੋਤੀ ਜੀ ਨਾਲ ਗੱਲ ਕਰਾ ਦਿਓ, ਤਾਂ ਕਹਿੰਦੇ ਅੱਗੋਂ ਕੁਨਾਲ ਜੀ ਕਹਿੰਦੇ ਹੁੰਦੇ ਸੀਗੇ ਵੀ ਉਹਨਾਂ ਨੇ ਤਾਂ ਗੱਲ ਹੀ ਨਹੀਂ ਉਹ ਕਰਨਾ ਚਾਹੁੰਦੇ, ਉਹਨਾਂ ਦਾ ਮੂਡ ਹੀ ਨਹੀਂ ਠੀਕ।
ਜੀ?
ਤੇ ਭਾਜੀ ਇਹ ਚੀਜ਼ ਦਾ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਤੁਸੀਂ ਮੈਨੂੰ ਦੁਨੀਆ ਦੇ ਸਾਹਮਣੇ ਪਹਿਲਾਂ ਤੋਂ ਹੀ ਮਾੜੇ ਬਣਾਇਆ ਹੋਇਆ।
ਹੂੰ ਹੂੰ ਮੈਂ ਤੁਹਾਨੂੰ ਲੱਗਦਾ ਕਿ ਤੁਹਾਡੀ ਪਰਸੈਪਸ਼ਨ ਜਿਹੜੀ ਹੈ ਦੁਨੀਆ ਦੇ ਵਿੱਚ ਨੈਗੇਟਿਵ ਕ੍ਰੀਏਟ ਕੀਤੀ ਗਈ ਉਹਨਾਂ ਵੱਲੋਂ।
ਹਾਂਜੀ
ਤੁਹਾਨੂੰ ਪਹਿਲੀ ਵਾਰ ਤੁਹਾਨੂੰ ਕਦੋਂ ਲੱਗਿਆ ਕਿ ਬਈ ਇਹ ਤਾਂ ਗਲਤ ਪੰਗਾ ਲੈ ਲਿਆ, ਔਰ ਪਹਿਲੀ ਵਾਰ ਕਦੋਂ ਤੁਹਾਨੂੰ ਅਹਿਸਾਸ ਹੋਇਆ ਕੁੱਟਮਾਰ ਹੋਈ, ਜਾਂ ਤੁਹਾਨੂੰ ਕਿਵੇਂ ਅਹਿਸਾਸ ਹੋਇਆ? ਉਸ ਤੋਂ ਬਾਅਦ ਤੁਸੀਂ ਫੈਮਿਲੀ ਨਾਲ ਕਰੀ ਗੱਲਬਾਤ?
ਭਾਜੀ ਜਦੋਂ ਮੈਨੂੰ ਇਸ ਚੀਜ਼ ਦਾ ਪਤਾ ਲੱਗਾ ਸੀ ਨਾ, ਇਹ ਮਤਲਬ ਦੋ ਤਿੰਨ ਦਿਨ ਮੈਨੂੰ ਇਹਨਾਂ ਦੇ ਘਰ ਆਇਆਂ ਨੂੰ ਮਤਲਬ ਆਇਆਂ ਨੂੰ ਹੋਏ ਸੀਗੇ, ਜਦੋਂ ਅਸੀਂ ਹਾਈ ਕੋਰਟ ਤੋਂ ਆਏ ਸੀਗੇ।
ਹੂੰ
ਤੇ ਇਹ ਨਾ ਭਾਜੀ ਦਰਬਾਰ ਚਲੇ ਗਏ, ਜਿਹੜਾ ਮਈਆ ਭਗਵਾਨ ਜੀ ਦਾ ਦਰਬਾਰ ਹੈ ਫਿਲੌਰ
ਜੀ,
ਤੇ ਉੱਥੇ ਇਹ ਚਲੇ ਗਏ। ਤੇ ਮੇਰੇ ਖਿਆਲ ਮੇਰੇ ਕੋਲੋਂ ਚਲੇ ਗਏ ਤੇ ਮੈਂ ਥੋੜੀ ਕੁ ਦੇਰ ਬਾਅਦ ਇਹਨਾਂ ਦੇ ਮੰਮੀ ਮੰਮੀ ਨੂੰ ਉਠਾਇਆ।
ਹੂੰ
ਮੈਂ ਕਿਹਾ ਵੀ ਇਹ ਆਏ ਨਹੀਂ ਆ, ਤੁਸੀਂ ਫੋਨ ਵੀ ਟਾਈਮ ਬਹੁਤ ਹੋ ਗਿਆ, ਰਾਤ ਦਾ ਟਾਈਮ ਸੀਗਾ।
ਹੂੰ ਹੂੰ
ਤੇ ਇਹਨਾਂ ਦੇ ਮੰਮੀ ਨੇ ਮੈਨੂੰ ਕਿਹਾ, ਕਹਿੰਦੇ ਤੂੰ ਸੋ ਜਾ ਵੀ ਪੁੱਤ ਉਹਨੇ ਆ ਜਾਣਾ ਕੋਈ ਨਾ। ਤਾਂ ਮੈਨੂੰ ਭਾਜੀ ਉਦੋਂ ਬੜਾ ਫੀਲ ਹੋਇਆ, ਮੈਂ ਕਿਹਾ ਵੀ ਮੈਂ ਫੋਨ ਕਰਨ ਨੂੰ ਕਿਹਾ ਵੀ ਤੁਸੀਂ ਕਮ ਸੇ ਕਮ ਇਹ ਤਾਂ ਕਹਿ ਦਿਓ ਵੀ ਚਲੋ ਕੋਈ ਨਾ ਮੈਂ ਪੁੱਤ ਫੋਨ ਕਰਦੀ ਹਾਂ।
ਹੂੰ
ਚਲੋ ਮੈਂ ਉਹ ਵੀ ਗੱਲ ਸੁਣ ਕੇ ਮੈਂ ਮੈਂ ਬੈਠ ਗਈ ਅੰਦਰ ਆਪਣੇ ਰੂਮ 'ਚ।
ਹੂੰ
ਫਿਰ ਭਾਜੀ ਜਦੋਂ ਇਹ ਆਏ ਤਾਂ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਇੰਨਾ ਟਾਈਮ ਕਿੱਥੇ ਲਗਾ ਦਿੱਤਾ? ਮੈਂ ਭਾਜੀ ਇਹਨਾਂ ਦੀ ਅੱਖਾਂ ਵੇਖੀਆਂ, ਇੰਨੀਆਂ ਲਾਲ, ਚਿਹਰਾ ਇੰਨਾ ਲਾਲ, ਮਤਲਬ ਐਨ ਪੂਰਾ ਲਾਲ ਹੋਇਆ ਹੋਇਆ ਸੀਗਾ।
ਹੂੰ
ਤਾਂ ਮੈਂ ਕਿਹਾ ਇਹ ਕਿੱਥੋਂ ਆਏ ਤੁਸੀਂ? ਮੈਂ ਉਸ ਚੀਜ਼ ਨੂੰ ਲੈ ਕੇ ਭਾਜੀ ਮੈਂ ਥੋੜਾ ਜਿਹਾ ਬੋਲਣ ਲੱਗ ਪਈ। ਮੈਂ ਕਿਹਾ ਇੰਨੀਆਂ ਅੱਖਾਂ ਲਾਲ, ਤੁਸੀਂ ਖਾਧਾ ਕੀ ਆ? ਨਹੀਂ ਨਹੀਂ, ਕਹਿੰਦੇ ਮੇਰੇ ਅੱਖਾਂ 'ਚ ਮਿੱਟੀ ਪੈ ਗਈ, ਮੈਨੂੰ ਏਦਾਂ ਕਹਿਣਾ, ਉੱਥੇ ਅਸੀਂ ਝਾੜੂ ਮਾਰਦੇ ਪਏ ਸੀ, ਉੱਥੇ ਏਦਾਂ ਕਰਦੇ ਪਏ ਸੀਗੇ।
ਹੂੰ
ਤਾਂ ਮੈਂ ਉਸ ਚੀਜ਼ ਨੂੰ ਭਾਜੀ ਮੈਂ ਚੁੱਪ ਕਰਕੇ ਨਾ ਮੈਂ ਚਲੋ ਮੈਂ ਭੁੱਲ ਗਈ, ਮੈਂ ਕਿਹਾ ਕੋਈ ਨਾ। ਮੈਂ ਸਾਰੀ ਰਾਤ ਭਾਜੀ ਸੋਚਦੀ ਰਹੀ ਸੋਚਦੀ ਰਹੀ।
ਹੂੰ
ਫਿਰ ਥੋੜੇ ਕੁ ਦਿਨ ਇਹਨਾਂ ਚੀਜ਼ਾਂ ਤੋਂ ਕਲੇਸ਼ ਚੱਲਦਾ ਰਿਹਾ। ਤਾਂ ਭਾਜੀ ਇਹਨਾਂ ਦੇ ਮਦਰ ਨੇ ਨਾ ਕਾਫੀ ਵਾਰ ਮੇਰਾ ਡੋਰ ਜਿਹੜਾ ਰੂਮ ਦਾ ਨਾ ਬੜੀ ਜ਼ੋਰ-ਜ਼ੋਰ ਦੀ ਖੜਕਾਇਆ, ਬੂਹਾ ਖੋਲ, ਕਹਿੰਦੇ ਕੁਨਾਲ ਕੁੰਡੀ ਖੋਲ।
ਹੂੰ
ਤੇ ਜਦੋਂ ਭਾਜੀ ਅਸੀਂ ਦਰਵਾਜ਼ਾ ਖੋਲਿਆ, ਉਹ ਅੱਗੋਂ ਮੈਨੂੰ ਕਹਿਣ ਲੱਗ ਪਿਆ, ਕੀ ਆ ਨਹੀਂ ਕਹਿੰਦੇ ਤੂੰ ਸਾਡੇ ਮੁੰਡੇ ਨੂੰ ਤੰਗ ਕਰਦੀ ਰਹਿੰਦੀ।
ਹੂੰ
ਤਾਂ ਮੈਂ ਕਿਹਾ ਬਾਈ ਪੁੱਛੋ ਆਪਣੇ ਮੁੰਡੇ ਨੂੰ ਵੀ ਇਹ ਕੀ ਖਾਂਦਾ ਪੀਂਦਾ, ਵੀ ਮੈਂ ਸਭ ਕੁਝ ਛੱਡ ਕੇ ਆਈ ਹਾਂ, ਵੀ ਇਹਦੇ ਇਹ ਤਾਂ ਮੇਰੇ ਲਈ ਇੱਕ ਹਿਸਾਬ ਦਾ ਧੋਖਾ ਹੀ ਹੋ ਰਿਹਾ।
ਹੂੰ ਹੂੰ
ਵੀ ਮੈਨੂੰ ਤਾਂ ਇਹਨਾਂ ਚੀਜ਼ਾਂ ਦਾ ਹੀ ਨਹੀਂ ਪਤਾ ਸੀ, ਮੈਨੂੰ ਤਾਂ ਇਹ ਸੀਗਾ ਕਿ ਇਕੱਲੀ ਸਮੋਕਿੰਗ ਕਰਦਾ ਹੈ, ਮੈਨੂੰ ਥੋੜੀ ਪਤਾ ਸੀਗਾ ਕਿ ਆ ਇਹ ਕੀ ਪੀਂਦਾ ਆ ਕੀ ਖਾਂਦਾ ਆ।
ਹੂੰ
ਮੈਂ ਇਦਾਂ ਹੀ ਬੋਲੀ ਤਾਂ ਭਾਜੀ ਇਹਦੇ ਮੰਮੀ ਮੈਨੂੰ ਬੋਲਣ ਲੱਗ ਪਏ, ਤੂੰ ਸਾਡੇ ਮੁੰਡੇ ਨੂੰ ਤੰਗ ਕਰਦੀ ਰਹਿੰਦੀ ਹੈ, ਇਹ ਹੈ ਉਹ ਹੈ। ਬੜਾ ਕਲੇਸ਼ ਹੋਇਆ। ਫਿਰ ਭਾਜੀ ਇਹਦੇ ਪਾਪਾ ਮੈਨੂੰ ਕਹਿਣ ਲੱਗ ਪਏ, ਤੇਰੇ ਵਰਗੀ ਮੈਂ ਨੌਕਰ ਨਹੀਂ ਰੱਖਦਾ, ਇਹਨਾਂ ਦੇ ਪਾਪਾ ਮੈਨੂੰ ਕਹਿੰਦੇ।
ਹੂੰ
ਮਤਲਬ ਬੜਾ ਕੁਝ ਹੋਇਆ। ਤਾਂ ਭਾਜੀ ਮੈਂ ਇਹ ਚੀਜ਼ਾਂ ਵੀ ਸਿਰਫ ਤੇ ਸਿਰਫ ਤੁਹਾਡਾ ਸਰੋਤਿਆਂ ਕਰਕੇ, ਕੁਝ ਮਾਲਕਾਂ ਦੇ ਕਰਕੇ, ਆਪਣੀ ਇੱਕ ਸਿੰਗਿੰਗ ਦੇ ਕਰਕੇ ਮੈਂ ਇਹ ਚੀਜ਼ਾਂ ਬਰਦਾਸ਼ਤ ਕੀਤੀਆਂ ਵੀ ਕੋਈ ਫਿਰ ਵੀ ਭਾਜੀ ਮੈਂ ਘਰ ਬਸਾਉਂਦੀ ਆਈ ਹਾਂ, ਪਰ ਇਹ ਬੰਦਾ ਨਹੀਂ ਬਣਿਆ। ਮੈਂ ਤੁਹਾਨੂੰ ਸਹੀ ਦੱਸਾਂ।
ਹੂੰ ਹੂੰ ਕਹਿੰਦੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਤੁਸੀਂ ਕੋਸ਼ਿਸ਼ਾਂ ਕੀਤੀਆਂ ਕਿ ਉਹਨਾਂ ਵੱਲੋਂ ਵੀ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਬਿਲਕੁਲ ਵੀ ਨਹੀਂ ਹੋਈਆਂ? ਜੋਤੀ, ਜਿਸ ਤਰੀਕੇ ਦੇ ਨਾਲ ਹੁਣ ਤੁਹਾਨੂੰ ਇਹ ਫੈਸਲਾ ਲੈਣਾ ਪਿਆ ਤਲਾਕ ਦਾ, ਤੁਸੀਂ ਇਹ ਡਿਸੀਜਨ ਲਿਆ ਕਿ ਹੁਣ ਸੈਪਰੇਟ ਹੋਣਾ ਹੈ ਤੁਸੀਂ।
ਨਹੀਂ ਭਾਜੀ, ਉਹ ਕੋਸ਼ਿਸ਼ ਕਾਹਦੀ ਹੋਈ ਜਦੋਂ ਕੰਮ ਦੇ ਮਤਲਬ ਆਪਾਂ ਕੰਮ ਦੇ ਅਕੋਰਡਿੰਗ ਮਤਲਬ ਨਾਲ ਮਿੱਠੇ ਹੋ ਜਾਣਾ, ਉਹ ਕੋਸ਼ਿਸ਼ ਥੋੜੀ ਹੋਈ ਭਾਜੀ, ਉਹ ਤਾਂ ਇੱਕ ਕੰਮ ਨਾਲ ਮਤਲਬ ਹੋ ਗਿਆ ਨਾ।
ਜੀ। ਹੂੰ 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 ਬਹੁਤ ਸਾਰੇ ਲੋਕ ਜੀ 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 ਹੂੰ ਹੂੰ
ਹੁਣ ਤੁਸੀਂ ਦੇਖੋ ਭਾਜੀ, ਮੈਂ ਮੈਨੂੰ ਬੁਖਾਰ ਵੀ ਹੋਵੇ, ਮੈਨੂੰ ਇੱਕ ਸੌ ਦੋ ਇੱਕ ਸੌ ਤਿੰਨ ਬੁਖਾਰ ਵੀ ਹੁੰਦਾ ਆ, ਜਾਂ ਮੈਂ ਠੀਕ ਵੀ ਨਹੀਂ ਹੁੰਦੀ, ਪਰ ਭਾਜੀ ਮੈਂ ਸਟੇਜਾਂ ਤੇ ਆਪਣਾ ਉਦਾਂ ਹੀ ਧਮਾਲ ਪਾਈਦੀ ਆ ਤੁਹਾਡੀਆਂ ਦੁਆਵਾਂ ਨਾਲ। ਐਡੀ ਕੋਈ ਚਲੋ ਸ਼ੰਕਾ ਨਹੀਂ, ਟੈਨਸ਼ਨ ਨਹੀਂ। ਪਾਪਾ ਸਾਡੇ ਕਹਿੰਦੇ ਹੁੰਦੇ, ਪੁੱਤ ਤੁਹਾਨੂੰ ਬੁਖਾਰ ਚੜਿਆ ਹੋਵੇ ਨਾ, ਤੁਸੀਂ ਬੁਖਾਰ ਨੂੰ ਚੜ੍ਹ ਜਾਓ ਚੜ੍ਹ ਜਾਓ।
ਹੂੰ
ਪਰ ਇਹ ਆ ਕਿ ਭਾਜੀ ਇਹ ਚੀਜ਼ਾਂ ਉਹਨਾਂ ਨੇ ਨਹੀਂ ਕੋਸ਼ਿਸ਼ ਕੀਤੀ। ਜੇ ਕੋਸ਼ਿਸ਼ ਕੀਤੀ ਹੁੰਦੀ ਨਾ ਭਾਜੀ, ਜੇ ਮੇਰੇ ਨਾਲ ਪਿਆਰ ਹੁੰਦਾ ਤੇ ਅੱਜ ਇਹ ਚੀਜ਼ ਨਾ ਹੁੰਦੀ। ਮੈਂ ਭਾਜੀ ਆਰਟਿਸਟ ਬੰਦਾ, ਮੈਂ ਕਲਾਕਾਰ ਬੰਦਾ, ਤੁਹਾਨੂੰ ਵੀ ਪਤਾ ਕਲਾਕਾਰ ਦਾ ਜਿਹੜਾ ਦਿਲ ਹੈ ਨਾ ਭਾਜੀ ਬਹੁਤ ਬਹੁਤ ਕਮਜ਼ੋਰ ਹੁੰਦਾ। ਅਸੀਂ ਚੀਜ਼ਾਂ ਇਦਾਂ ਦੀਆਂ ਸਹਿਣ ਨਹੀਂ ਕਰ ਪਾ ਸਕਦੇ। ਇਹ ਵੀ ਚੀਜ਼ ਮੈਂ ਬੜੇ ਵਾਰੀ ਕਹੀ ਆ ਕਿ ਮੈਂ ਮੈਂ ਇੱਕ ਸਿੰਗਰ ਬੰਦਾ, ਮੇਰਾ ਜਿਹੜਾ ਦਿਲ ਹੈ ਨਾ ਬਹੁਤ ਇਮੋਸ਼ਨਲ ਆ, ਮੈਂ ਇਹ ਚੀਜ਼ਾਂ ਨਹੀਂ ਫੀਲ ਕਰ ਸਕਦੀ।
ਤੁਹਾਨੂੰ ਲੱਗਦਾ ਹੁਣ? ਹੂੰ ਹੂੰ ਹੂੰ
ਜਦੋਂ ਕੋਈ ਚੀਜ਼ ਕਰਨੀ ਆ ਤਾਂ ਇੱਕੋ ਹੀ ਜਵਾਬ ਦੇਣਾ, ਚਲੋ ਏ ਇਦਾਂ ਨਾ ਤੂੰ ਬੋਲਿਆ ਕਰ। ਭਾਜੀ ਉਹ ਕੀ ਗੱਲ ਦਾ ਜਵਾਬ ਹੈ ਦੱਸੋ? ਉਹ ਗੱਲ ਦਾ ਕੋਈ ਜਵਾਬ ਥੋੜੀ ਹੋਇਆ।
ਹੂੰ
ਕਦੀ ਭਾਜੀ ਮੇਰੇ ਨਾਲ ਕੋਈ ਬੈਠ ਕੇ ਕੋਈ ਦੁੱਖ ਸੁੱਖ ਫੋਲਿਆ ਹੋਵੇ, ਕਿਸੇ ਗੱਲ ਨੂੰ ਲੈ ਕੇ ਮੇਰੇ ਨਾਲ ਗੱਲ ਕੀਤੀ ਹੋਵੇ ਨਾ।
ਹੂੰ ਹੂੰ ਇਹ ਤਬਦੀਲੀਆਂ ਵਿਆਹ ਤੋਂ ਬਾਅਦ ਹੀ ਆਈਆਂ ਨੇ ਜਾਂ ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਇਹਨਾਂ ਚੀਜ਼ਾਂ ਦਾ ਕਿ ਸਮੋਕਿੰਗ ਕਰਦੇ ਆ, ਕੋਈ ਨਸ਼ਾ ਪੱਤਾ ਕਰਦੇ ਆ, ਜਿੱਦਾਂ ਤੁਸੀਂ ਇਲਜ਼ਾਮ ਲਾਏ?
ਹਾਂਜੀ, ਇਹ ਭਾਜੀ ਸਮੋਕਿੰਗ ਦਾ ਹੀ ਪਤਾ ਸੀ ਮੈਨੂੰ, ਬਾਕੀ ਤਾਂ ਨਹੀਂ ਪਤਾ ਸੀ।
ਹੂੰ ਪਤੀ ਪਤਨੀ ਦਾ ਰਿਸ਼ਤਾ ਜੋਤੀ ਜੀ ਬਹੁਤ ਪਵਿੱਤਰ ਰਿਸ਼ਤਾ ਹੁੰਦਾ ਹੈ ਔਰ ਦੁਨੀਆ ਦੇ ਵਿੱਚ ਸਭ ਤੋਂ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਕਿ ਪਤੀ ਪਤਨੀ ਦਾ ਰਿਸ਼ਤਾ ਹੁੰਦਾ ਹੈ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਟੈਕਲ ਕਰਨ ਦੀ ਕੋਸ਼ਿਸ਼, ਜਿੱਦਾਂ ਤੁਸੀਂ ਕਿਹਾ, ਕਿਉਂਕਿ ਪਰਿਵਾਰ ਹੁੰਦੇ ਆ, ਪਰਿਵਾਰ ਆਪਸ ਦੇ ਵਿੱਚ ਬੈਠ ਜਾਂਦੇ ਆ, ਪਰਿਵਾਰਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਕਿ ਘਰ ਨਾ ਟੁੱਟੇ, ਕਿਉਂਕਿ ਜਦੋਂ ਪਤੀ ਪਤਨੀ ਸੈਪਰੇਟ ਹੁੰਦੇ ਆ ਤਾਂ ਘਰ ਟੁੱਟ ਜਾਂਦਾ ਹੈ, ਇਹ ਸਮਝਿਆ ਜਾਂਦਾ ਕਿ ਘਰ ਟੁੱਟ ਜਾਂਦਾ।
ਮੈਂ ਤੁਹਾਨੂੰ ਭਾਜੀ ਪਹਿਲਾਂ ਹੀ, ਹਾਂਜੀ, ਮੈਂ ਤੁਹਾਨੂੰ ਇਹ ਚੀਜ਼ ਪਹਿਲਾਂ ਹੀ ਦੱਸ ਕੇ ਹਟੀ ਆ ਕਿ ਮੈਂ ਬਹੁਤ ਵਾਰ ਸਮਝਾਇਆ।
ਹੂੰ ਨਹੀਂ, ਉਹਨਾਂ ਦੀ ਫੈਮਿਲੀ ਵੱਲੋਂ ਕੋਈ ਰਿਐਕਸ਼ਨ ਜਾਂ ਤੁਹਾਡੀ ਫੈਮਿਲੀ ਵੀ ਇਕੱਠੀਆਂ ਫੈਮਲੀਆਂ ਬੈਠ ਜਾਣ, ਫੈਮਲੀਆਂ ਬੈਠ ਕੇ ਕੋਈ ਸਮਝਾ ਦਿੱਤਾ ਜਾਵੇ ਇਸ ਤਰ੍ਹਾਂ?
ਪਰ ਭਾਜੀ ਇਹਨਾਂ ਨੇ ਕਦੀ ਆਪਣੇ ਮੰਮੀ ਪਾਪਾ ਨੂੰ ਕਦੀ ਕਿਤੇ ਕਿਤੇ ਵੀ ਸਾਡੇ ਫੰਕਸ਼ਨ ਤੇ, ਕਿਤੇ ਦਿਨ ਵਿਹਾਰ ਤੇ, ਕਿਸੇ ਚੀਜ਼ ਤੇ ਆਪਣੇ ਸਾਡੇ ਘਰ ਹੀ ਨਹੀਂ ਲੈ ਕੇ ਆਏ ਉਹਨਾਂ ਨੂੰ।
ਹੂੰ
ਸਿਰਫ ਤੇ ਸਿਰਫ ਮੇਰੇ ਫਾਦਰ ਇਨ ਲਾਅ ਮੇਲੇ, ਸਾਡੇ ਭੰਡਾਰਾ ਹੁੰਦਾ ਘਰ, ਉਹ ਉਦੋਂ ਆਉਂਦੇ ਹੁੰਦੇ ਸੀ। ਉਹਨਾਂ ਨੇ ਸ਼ਾਮ ਨੂੰ ਮੇਰੇ ਕੋਲੇ ਆ ਜਾਣਾ ਤਾਂ ਮੈਂ ਮੈਨੂੰ ਕਹਿਣਾ ਜੋਤੀ ਪੁੱਤ ਮੈਂ ਆ ਗਿਆ, ਉਹਨਾਂ ਨੇ ਆ ਜਾਣਾ ਵਾ।
ਹੂੰ
ਹੋਰ ਘਰ ਦੇ ਵਿੱਚੋਂ ਕੋਈ ਨਹੀਂ ਆਉਂਦਾ ਹੁੰਦਾ ਸੀ। ਇਹਨਾਂ ਦੀ ਮਦਰ ਨੂੰ ਮੈਂ ਕਹਿਣਾ ਮੰਮਾ ਜੀ ਤੁਸੀਂ ਆ ਜਿਓ ਮੇਲੇ ਤੇ, ਭੰਡਾਰੇ ਤੇ ਵੀ, ਚਲੋ ਬੰਦਾ ਮਨ ਆਸੇ ਪਾਸੇ ਹੋ ਜਾਂਦਾ ਵੀ ਚਲੋ ਤੁਸੀਂ ਆ ਜਿਓ।
ਹੂੰ
ਕਹੂ ਕਹਿਣਾ, ਉਹਨਾਂ ਨੇ ਵੀ ਕਹਿਣਾ ਚਲੋ ਕੋਈ ਨਾ ਪੁੱਤ ਮੈਂ ਆ ਜਾਊਂਗੀ, ਚਲੋ ਉਹਨਾਂ ਦੀ ਕੋਈ ਆਪਣੀ ਪ੍ਰੋਬਲਮ ਹੋਊਗੀ ਜਾਂ ਕਿੱਦਾਂ ਹਨਾ। ਪਰ ਭਾਜੀ ਇਹ ਇਹਨਾਂ ਦਾ ਫਰਜ਼ ਬਣਦਾ ਕਿ ਮੇਰੇ ਘਰ, ਮੈਂ ਉਹਨਾਂ ਦੇ ਘਰ ਲੈ ਕੇ ਜਾਵਾਂ ਜਾਂ ਕਿੱਦਾਂ ਵੀ।
ਹੂੰ ਹੂੰ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਜੀ?
ਤੇ ਜਦੋਂ ਭਾਜੀ ਮੇਰੀ ਫੈਮਿਲੀ ਜਾਂਦੀ ਹੁੰਦੀ ਸੀ ਨਾ, ਇਹਨਾਂ ਦਾ ਸਾਰੀ ਫੈਮਿਲੀ ਦਾ ਰਿਐਕਸ਼ਨ ਹੀ ਪਤਾ ਨਹੀਂ ਕਿੱਦਾਂ ਦਾ ਹੋ ਜਾਂਦਾ ਸੀਗਾ ਜਦੋਂ ਮੇਰੀ ਫੈਮਿਲੀ ਘਰ ਜਾਂਦੀ ਸੀ।
ਹੂੰ ਲੋਕ ਸਵਾਲ ਕਰਦੇ ਆ।
ਹਾਂਜੀ, ਤੇ ਮੈਂ ਤੁਹਾਨੂੰ ਗੱਲ ਦੱਸਦੀ ਭਾਜੀ, ਜਦੋਂ ਸਾਡੇ ਏਦਾਂ ਵਿਆਹ ਹੋ ਜਾਂਦਾ ਨਾ, ਸਾਡੇ ਥੋੜਾ ਬਰਾਦਰੀ ਸਰਕਲ ਥੋੜਾ ਜਿਹਾ ਭਾਜੀ ਮੀਰ ਆਲਮਾਂ ਦੇ ਇਹ ਚੀਜ਼ਾਂ ਥੋੜੀਆਂ ਜਿਹੀਆਂ ਇਹ ਚੀਜ਼ਾਂ ਬੰਦ ਹੋ ਜਾਂਦੀਆਂ, ਜਿੱਦਾਂ ਕਹਿੰਦੇ ਨਾ ਹੁੱਕਾ ਪਾਣੀ ਬੰਦ ਹੁੰਦਾ ਜਿੱਦਾਂ।
ਹੂੰ ਹੂੰ
ਹਾਂਜੀ, ਉਹ ਚੀਜ਼ਾਂ। ਪਰ ਚਲੋ ਉਹ ਤਾਂ ਮੇਰਾ, ਮੈਂ ਤਾਂ ਉਹਨਾਂ ਦਾ ਬੱਚਾ ਆ, ਆਪਣੇ ਮੰਮੀ ਪਾਪਾ ਦਾ। ਉਹਨਾਂ ਨੇ ਚਲੋ ਫੇਰ ਵੀ ਮੈਨੂੰ ਪਿਆਰ ਨਾਲ ਅਪਣਾਇਆ, ਇਹਨਾਂ ਨੂੰ ਵੀ ਅਪਣਾਇਆ।
ਹੂੰ
ਪਰ ਇਹ ਆ ਕਿ ਭਾਜੀ ਮੇਰੇ ਮਦਰ, ਮੇਰੇ ਮੰਮੀ ਪਾਪਾ ਇਹਨਾਂ ਦੇ ਘਰ ਨਹੀਂ ਆਏ।
ਹੂੰ
ਚਲੋ ਉਹਨਾਂ ਨੂੰ ਕੋਈ ਗੁੱਸਾ ਗਿਲਾ ਹੋਊ ਜਾਂ ਕੁਛ ਵੀ, ਉਹ ਕਿੱਦਾਂ ਆਉਗੇ ਭਾਜੀ? ਉਹਨਾਂ ਨੂੰ ਉਹਨਾਂ ਨੂੰ ਮੇਰੇ ਤੋਂ ਪਹਿਲਾਂ ਹੀ ਇਹਦੀਆਂ ਇਹਨਾਂ ਦੀਆਂ ਹਰਕਤਾਂ ਦਾ ਪਤਾ ਸੀ।
ਹੂੰ
ਪਰ ਕਹਿੰਦੇ ਹੁੰਦੇ ਨਾ, ਜਦੋਂ ਬੰਦਾ ਸੱਚਾ ਪਿਆਰ ਕਿਸੇ ਨੂੰ ਕਰਦਾ ਨਾ ਭਾਜੀ, ਕੁਛ ਨਹੀਂ ਪਤਾ ਲੱਗਦਾ,
ਹੂੰ ਅੱਛਾ, ਮੁਲਾਕਾਤ ਕਿੱਥੇ ਹੋਈ ਸੀ, ਇਹ ਜ਼ਰੂਰ ਮੈਂ ਜਾਣਨਾ ਚਾਹੁੰਦਾ।
ਹਨਾ। ਮੈਂ
ਜਦੋਂ ਤੁਹਾਡੀ ਮੁਲਾਕਾਤ ਕਿੱਥੇ ਹੋਈ ਸੀ, ਕਿਵੇਂ ਤੁਸੀਂ ਮਿਲੇ ਸੀ ਇਹਨਾਂ ਨੂੰ, ਫਿਰ ਕਿਸੇ ਦੇ ਥਰੂ ਮਿਲੇ ਸੀ?
ਭਾਜੀ ਮੁਲਾਕਾਤ ਤਾਂ ਮੈਨੂੰ, ਮੈਂ ਤੁਹਾਨੂੰ ਦੱਸਾਂ, ਮੁਲਾਕਾਤ ਨਹੀਂ ਮੈਂ ਕਹਿ ਸਕਦੀ। ਇਹਨਾਂ ਨੇ ਮੈਨੂੰ ਕਾਫੀ ਸ਼ੋਜ਼ ਤੇ ਵਗੈਰਾ ਮੇਰੇ ਆਉਂਦੇ ਰਹੇ ਤਾਂ ਮੈਨੂੰ ਦੇਖਦੇ ਰਹੇ ਕਾਫੀ, ਮਤਲਬ ਕਾਫੀ ਜ- ਕਾਫੀ ਸ਼ੋਜ਼ ਦੇਖੇ ਇਹਨਾਂ ਨੇ ਮੇਰੀ, ਜਿੱਦਾਂ ਸਾਡੇ ਆ ਭੰਡਾਰੇ ਮੇਲੇ ਹੁੰਦੇ ਹੁੰਦੇ ਸੀ।
ਹੂੰ ਜੀ।
ਹਾਂਜੀ, ਤਾਂ ਬਸ ਇਹ ਚੀਜ਼ਾਂ ਮੁੜ ਕੇ ਮੈਨੂੰ ਸਾਡੇ ਪਾਪਾ ਹੁਣੀ ਪੁੱਛਣ ਲੱਗ ਪਏ, ਪੁੱਤ ਵੀ ਉਹ ਲੜਕਾ ਆਂਦਾ, ਕੀ ਗੱਲ? ਮੈਂ ਅਸੀਂ ਫਿਰ ਕਿਹਾ ਨਹੀਂ ਪਾਪਾ ਕੋਈ ਇੱਦਾਂ ਦੀ, ਭਾਜੀ ਮੈਂ ਤਾਂ ਇਹਨਾਂ ਨੂੰ ਜਾਣਦੀ ਵੀ ਨਹੀਂ ਸੀਗੀ ਮੈਂ ਪਹਿਲਾਂ, ਵੀ ਤੁਸੀਂ ਕਹੋਗੇ ਮੈਂ ਪਤਾ ਨਹੀਂ ਜਾਣਦੀ ਸੀ।
ਹੂੰ ਹੂੰ
ਤਾਂ ਇੱਦਾਂ ਹੀ ਭਾਜੀ ਬਸ ਹੁਣ ਇਹ ਨਹੀਂ ਪਤਾ ਸਾਨੂੰ ਕਿੱਥੇ ਮੁਲਾਕਾਤ ਹੋਈ, ਕੀ ਗੱਲ ਹੋਈ। ਤਾਂ ਇਹਨਾਂ ਨੇ ਸਾਡੇ ਮੁੰਡੇ ਮਿਊਜ਼ੀਸ਼ੀਅਨ ਨੂੰ ਕਿਹਾ ਵੀ ਮੇਰੀ ਉਹਨਾਂ ਨਾਲ ਗੱਲ ਕਰਾ ਦਿਓ, ਤਾਂ ਮੈਂ ਉਹਨਾਂ ਨੂੰ ਪਿਆਰ ਕਰਦਾ, ਮੈਂ ਇਹ ਕਰਦਾ, ਮੈਂ ਇੱਦਾਂ ਕਰਦਾ।
ਹੂੰ ਹੂੰ ਹੂੰ
ਤਾਂ ਮੇਰੀ ਸਿਸਟਰ ਨੂੰ ਫੋਨ ਆਇਆ ਕਿਸੇ ਨੰਬਰ ਤੋਂ, ਤਾਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਆ ਗੱਲ ਕਰਿਓ।
ਹੂੰ
ਮੈਂ ਕਿਹਾ ਲਿਓ, ਮੈਂ ਕਰ, ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਦਾ ਕੋਈ ਨੋਨ ਚੋਂ ਨੰਬਰ ਆ।
ਹੂੰ ਹੂੰ
ਤੇ ਮੈਂ ਜਦੋਂ ਭਾਜੀ ਗੱਲ ਕਰਨ ਲੱਗੀ ਤੇ ਮੈਨੂੰ ਕਹਿੰਦੇ ਹਾਂਜੀ ਹੈਲੋ। ਮੈਂ ਕਿਹਾ ਹੈਲੋ। ਕਹਿੰਦੇ ਸਲਾਮ ਜੀ। ਮੈਂ ਕਿਹਾ ਵਾਲੇਕਮ ਸਲਾਮ। ਤਾਂ ਕਹਿੰਦੇ ਮੈਂ ਕੁਨਾਲ ਬੋਲ ਰਿਹਾ ਜੀ। ਮੈਂ ਕਿਹਾ ਕੌਣ ਕੁਨਾਲ ਜੀ? ਮੈਂ ਇੱਦਾਂ ਕਿਹਾ।
ਹੂੰ
ਤਾਂ ਫਿਰ ਮੈਂ ਕਹਿੰਦੇ ਮੈਂ ਫਿਲੌਰ ਤੋਂ ਬੋਲ ਰਿਹਾ। ਮੈਂ ਕਿਹਾ ਠੀਕ ਆ। ਮੈਂ ਭਾਜੀ ਕੱਟ ਦਿੱਤਾ ਫੋਨ।
ਹੂੰ
ਤਾਂ ਮੇਰੀ ਫਿਰ ਚਲੋ ਉਸ ਤੋਂ ਬਾਅਦ ਭਾਜੀ ਇਹ ਗੱਲਾਂ ਗੁੱਲਾਂ ਹੁੰਦੀਆਂ ਹੁੰਦੀਆਂ ਰਹੀਆਂ। ਫਿਰ ਆਹ ਚੀਜ਼ ਤੁਹਾਡੇ ਸਾਹਮਣੇ ਜਿਹੜੀ ਹੋਈ।
ਹੂੰ ਠੀਕ ਹੈ। ਜੋਤੀ ਜੀ, ਮੈਂ ਇੱਕ ਦੋ ਸਵਾਲ ਛੋਟੇ ਛੋਟੇ ਹੋਰ ਨੇ ਮੇਰੇ। ਲੋਕ ਸਵਾਲ ਇਹ ਪੁੱਛ ਰਹੇ ਆ ਕਿ ਸੱਤ ਸਾਲਾਂ ਬਾਅਦ ਇਹ ਡਿਸੀਜਨ ਬਹੁਤ ਵੱਡਾ ਹੁੰਦਾ ਸੈਪਰੇਟ ਹੋਣ ਦਾ, ਕਿਉਂਕਿ ਜਦੋਂ ਬੰਦਾ ਪੂਰੇ ਪਰਿਵਾਰ ਨੂੰ ਛੱਡ ਕੇ ਇੱਕ ਸ਼ਖਸ ਨੂੰ ਅਪਣਾ ਲਵੇ ਔਰ ਲਵ ਮੈਰਿਜ ਤੋਂ ਬਾਅਦ ਫਿਰ ਇਸ ਤਰ੍ਹਾਂ ਦੇ ਜਦੋਂ ਡਿਸੀਜਨ ਆਉਂਦੇ ਤਾਂ ਬਹੁਤ ਦਿਲ ਟੁੱਟਦਾ ਹੈ ਬੰਦੇ ਦਾ। ਔਰ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਲੋਕ ਕਹਿੰਦੇ ਕਿ ਸੱਤ ਸਾਲ ਬਾਅਦ ਤੁਸੀਂ ਇਹ ਡਿਸੀਜਨ ਲੈ ਰਹੇ ਹੋ, ਤੁਸੀਂ ਪਹਿਲਾਂ ਹੀ ਸਾਲ ਬਾਅਦ ਹੀ ਜਦੋਂ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਹੋਣ ਲੱਗੀਆਂ, ਪਹਿਲਾਂ ਕਿਉਂ ਨਹੀਂ ਡਿਸੀਜਨ ਲਿਆ? ਕਹਿੰਦੇ ਹੁਣ ਕਿਉਂ ਇਹ ਡਿਸੀਜਨ ਲੈ ਰਹੇ ਹੋ?
ਭਾਜੀ ਮੈਂ ਬਾਰ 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 ਇੱਕੋ ਹੀ ਗੱਲ ਕਹਿ ਚੁੱਕੀ ਹਾਂ ਕਿ ਸਿਰਫ ਤੇ ਸਿਰਫ ਸਰੋਤਿਆਂ ਕਰਕੇ, ਤੁਹਾਡਾ ਕਰਕੇ ਚੀਜ਼ਾਂ ਬਰਦਾਸ਼ਤ ਕੀਤੀਆਂ, ਕਿਉਂਕਿ ਮੇਰੇ ਸਰਕਾਰਾਂ ਦਾ ਮੇਰੇ ਸਿਰ ਤੇ ਹੱਥ ਆ ਭਾਜੀ, ਮੈਂ ਬਰਦਾਸ਼ਤ ਕਰ ਚੁੱਕੀ।
ਜੀ ਜੀ। ਹੂੰ ਹੂੰ ਹੂੰ
ਪਰ ਜਦੋਂ ਕਹਿੰਦੇ ਨਾ, ਜਦੋਂ ਉਹਦੀ ਲਾਠੀ ਵੱਜਦੀ ਨਾ, ਫਿਰ ਪਤਾ ਨਹੀਂ ਲੱਗਦਾ ਕਦੋਂ ਉਹਦੀ ਲਾਠੀ ਖੜੀ ਹੋ ਜਾਂਦੀ ਹੈ।
ਹੂੰ।